ਮਿੰਟ ਆਈ।
ਹੂੰ, ਸਵੇਰੇ ਲਾ ਕੇ ਜਾਊ।
ਉਹ ਫੌਜੀ ਦੇ ਕੇ ਜਾਊ, ਫੌਜੀ ਕੋਲੇ।
ਹੂੰ। ਲਓ ਜੀ, ਟੋਟਾ ਬੂਫਰ ਕਹੀ ਜਾਂਦਾ, ਟਾਕੇ ਹੀ ਪਾਉਂਦਾ ਬੰਦਾ। ਜਾ ਕਰ ਦਿੰਦੇ ਆ।
ਚੌਥਾ ਪੰਜਵਾਂ ਟਰੈਕਟਰ ਆ ਬਈ, ਨੇਰੀਆਂ ਲਿਆਂਦੀਆਂ ਪਈਆਂ।
ਹਾਂ, ਤਰੀਕ ਬੋਲਦੇ ਫਿਰ ਮੜੀ ਅੱਜ।
ਠੀਕ ਆ, ਨੌਵਾਂ ਮਹੀਨਾ ਸਤਾਈ ਤਰੀਕ।
ਹਾਂ।
ਹੁਣ ਤਾਂ ਡਾਰਾਂ ਹੀ ਆਉਣਗੀਆਂ, ਡਾਰਾਂ।
ਡਾਰਾਂ ਬਾਈ ਡੇਲੀ।
ਡੇਲੀ।
ਏ
ਮੈਂ ਕਿਹਾ ਇੱਧਰ ਬਾਈ ਟਰੈਕਟਰ ਖਾਨਾ ਦਿਖਾ ਮਾੜਾ ਜਿਹਾ।
ਦਿਖਾਉਣਾ ਬਾਈ, ਦਿਖਾਉਣਾ।
ਪੰਜਵਾਂ ਟਰੈਕਟਰ ਅੱਜ ਬਈ।
ਇੱਕ ਉਹ ਪੀਲਾ ਲੱਗਿਆ ਪਿਆ। ਲਓ ਜੀ, ਪ੍ਰਦੀਪ ਸਾਡਾ ਇੱਥੇ ਪਟਾਕੇ ਪਾਈ ਜਾਂਦਾ, ਮੈਨੂੰ ਲੱਗਦਾ ਓਵਲ ਪੇਟੀ ਲਾ ਰਿਹਾ ਵਾ। ਇਹਦੇ ਤੇ ਲੱਗਣੀ ਆ ਟੇਪਰ ਪੇਟੀ। ਟੇਪਰ ਪੇਟੀ ਕਸਣ ਲੱਗਾ। ਤੀਜੇ ਤੀਜੇ ਟਰੈਕਟਰ ਤੇ ਆ ਗਈ ਟੇਪਰ ਪੇਟੀ।
ਮੇਰੀ ਸਪਨੋਂ ਕੀ ਰਾਣੀ ਕਬ ਆਏਗੀ ਤੂੰ? ਮੇਰੀ ਮਾਸੀ ਦਾ ਤੂੰ
ਹਾਂ ਗੋਪੀ, ਹੁਣ ਇਹਨੂੰ ਬਾਰਾਂ ਇੰਚੀ ਚ ਕਨਵਰਟ ਕਰਦੇ ਤੂੰ ਆ ਭੈਣ ਚੋਦ ਅੰਡੇ ਕੱਢਤੇ ਚ
ਇਹ ਬਈ ਹੁਣ ਬਣਾਏ ਬੰਦੇ ਨੇ, ਇਹ ਕਹਿੰਦੇ ਵੀ ਆਹ ਪਾਉਣੇ ਪੈਨਲ ਦੇ ਪਾਉਣੇ ਆ।
ਹੈਂ? ਹਾਂ।
ਹੁਣ ਕੈਂਸਲ ਕਰਤੇ, ਹੁਣ ਕਹਿੰਦੇ ਵੀ ਇਹ ਬਾਰਾਂ ਇੰਚ ਪਾਉਣੇ ਆ ਤੇ ਬਾਰਾਂ ਇੰਚ।
ਲਿਆ ਫੋਟੋ ਕੱਟ ਕੇ ਦਵਾਂ ਕਰ ਪੁੱਦੀ।
ਤੇ ਬਣਾਈ।
ਵੀਡੀਓ ਨੂੰ ਕਰਨ ਆਉਣ
ਪਲਾਗਾ ਬੜੀ ਰੋਣ ਜੀ ਦੇਖੋ ਬਈ ਇੱਥੇ ਗੋਲ।
ਆਪਣੇ ਘਰੇ ਨਾ ਕੰਮ ਕਰੀ ਜਾਂਦਾ ਇੱਕ ਮੁੰਡੇ ਇੰਜੀਨੀਅਰ ਦਾ, ਤੇ ਉਹਨੇ ਕੰਮ ਕਰਦੇ ਤੇ ਚੱਲ ਹੁਣ ਆਪਾਂ ਨੂੰ ਜਿਹੜੇ ਕੰਮ ਦਾ ਬੰਦੇ ਨੂੰ ਭੇਜਿਆ ਹੁੰਦਾ ਯਾਰ, ਸਵਾਦ ਜਿਹਾ ਤਾਂ ਆਉਂਦਾ ਹੀ ਆ। ਉਹ ਮੇਰੇ ਕੋਲ ਟਾਈਮ ਹੈ ਨਹੀਂ, ਚੱਲ ਮੈਂ ਕਿਹਾ
ਕੈਮਰਾ ਠਾ ਲੈ।
ਤੇ ਬਈ ਮੈਂ ਦੇਖਿਆ
ਹਾਂ, ਕਰਨ ਲੱਗਾ ਮੋਟਾ ਦੱਸਦਾ ਇੱਧਰ ਕਿੱਧਰ ਦੀ ਸਾਡੇ ਤਾਰ ਕੱਟਣੀ ਆ।
ਤਾਰ ਇਹਦੀ
ਬਾਈ ਯਾਰ ਠੀਕ ਆ, ਕੰਮ ਸ਼ੌਂਕ ਦਾ ਜਿਹਨੂੰ ਆਹ ਬੈਟਰੀ ਹਲਟੀ
ਮੇਰਾ ਇੱਧਰ ਕੱਟਣੀ ਆ ਤਾਰ ਕੀ ਇੱਧਰ?
ਆਏਂ ਆ ਗਿਆ ਨਾ, ਇੱਧਰ ਕੱਢਣੀ ਇੱਧਰ।
ਉਹ ਵੀ ਭੈਣ। ਮੈਂ ਕਿਹਾ ਬਾਈ ਫਿਰ ਸਵਾਦ ਮੈਂ ਕਿਹਾ ਬੰਦੇ ਦੀ ਸ਼ੌਂਕੀ ਆ।
ਇੱਧਰ ਨੂੰ ਕੱਢੀ ਨਾਲੇ ਚੰਗਾ। ਹਾਂ।
ਕਹਿੰਦਾ ਹਾਂ ਵੀਰੇ ਸੰਦ। ਮੈਂ ਕਿਹਾ ਵੀਰੇ ਸੰਦ ਜਿਹੜਾ ਭੈਣ ਸਿਰੇ ਹੁੰਦਾ ਬੰਦਾ ਸਹੀ।
ਜਾਂ ਦੀ ਗੌਰ ਕਰ ਦੇਣਾ।
ਹਾਂ।
ਮੋਟਾ ਦੱਸਦਾ ਮੋਟਾ ਕਹਿੰਦਾ ਮੈਂ।
ਇਹ ਗੱਲ